ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਨਾਨੀ ਦੀ ਕੱਟੀ ਕੋਲ ਖੜੇ ਆ।
ਹੂੰ।
ਨਾਨੀ ਦੀ ਕੱਟੀ ਸਾਨੂੰ ਦੇਖ ਕੇ ਖੁਸ਼ ਹੁੰਦੀ ਆ।
ਨਾਨੀ ਦੀ ਨਾਨੀ ਨੇ ਭਾਈ ਲਾਡਾਂ ਨਾਲ ਕੱਟੀ ਹਾਂ।
ਕਿੰਨੇ ਵਾਰੀ ਹੋਈ ਆ ਹਨਾ ਇੱਕ ਗੱਲ ਆ। ਤਾਂ ਹੀ ਨਾਨੀ ਕਿਤੇ ਨੂੰ ਵੀ ਜਾਂਦੀ ਹਾਂ ਆਉਣੀ ਆ ਆਉਣੀ
ਨਾਨੀ ਅਰੇ ਨਹੀਂ ਉਦਾਂ ਵੀ ਰਿੰਗਦੀ ਆ ਇਹ ਜਦੇ।
ਹਾਂ ਜਦੇ ਰਿੰਗਦੀ ਵੀ ਕਿੱਥੇ ਚੱਲੀ ਮੈਂ ਛੱਡ ਕੇ ਦੇਖ ਲਓ।
ਹਾਂ ਜਾਂ ਨਾਨੀ ਇੱਥੇ ਨੂੰ ਲੰਘਦੀ ਹੈ ਨਾ ਭਾਈ ਆਹੀ ਰਸਤਾ ਜੀ ਜਾਣ ਨੂੰ। ਜਦ ਇੱਥੇ ਨੂੰ ਨਾਨੀ ਲੰਘਦੀ ਆ ਅਸੀਂ ਇੱਕ ਦੋ ਵਾਰ ਗੱਲ ਹਾਂ ਇੱਕ ਦੋ ਨਾਨੀ ਦੀ ਗੱਲ ਐ ਸਮਝਦੀ ਨਾਨੀ ਵੀ ਹੱਥ ਖੜਾ ਕਰ ਦਿੰਦੀ ਜਦੇ ਆ ਗਈ ਮੈਂ ਆ ਗਈ।
ਦੇਖ ਆ ਗਈ। ਇਹਨੂੰ ਇਹਨੂੰ ਹੁਣ ਪਤਾ ਕਿਆ ਗੱਲ ਆ ਹੁਣ ਇਹਨੂੰ ਨਾਨੀ ਦਾ ਸਹਾਰਾ।
ਹਾਂ।
ਜਿਵੇਂ ਹੁਣ ਸਿਆ- ਅਹ ਸਿਆਣੇ ਨੇ ਕੰਮ ਕਰਿਆ ਵਾ ਹੁੰਦਾ ਨਾਨੀ ਕਹਿੰਦੀ ਇੱਕ ਦੋ ਡੰਗਰ ਹੋਣ ਤਾਂ ਘਰ ਰੌਣਕ ਭਰਿਆ ਜਿਹਾ ਲੱਗੀ ਜਾਂਦਾ।
ਹੂੰ।
ਬਸ ਉਹ ਗੱਲ ਹੈ ਹੋਰ ਕੁਛ ਨਹੀਂ ਹੈ।
ਹਾਂ। ਬਸ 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 ਇਹ ਤਾਂ ਹੈ।
ਚਲੋ ਫਿਰ ਆ ਜਾਓ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ।
ਤੇ ਹੁਣ ਪਹੁੰਚ ਗਏ ਭਾਈ ਨਾਨਕੇ ਘਰ।
ਹੂੰ।
ਤੇ ਹੁਣ ਚੱਲੀ ਆ ਨਾਨੀ ਨੇ ਫੀਡ ਸੁੱਕਣੀ ਪਾਈ ਵੀ ਮੈਨੂੰ ਲੱਗਦਾ ਕਿਤੇ ਗਿੱਲੀ ਗੁੱਲੀ ਹੋ ਸਲਾਬ ਗਈ ਹੋਣੀ ਫੀਡ।
ਮਿਰਚਾਂ ਵੀ ਲਾਈਆਂ ਵੀਆਂ ਨਾਨੀ ਨੇ। ਨਾਨੀ ਨੇ ਮਿਰਚਾਂ ਲਾਈਆਂ ਵੀਆਂ।
ਹੂੰ।
ਆ ਫੀਡ ਤਾਂ ਪਾਈ ਆ।
ਫੀਡ ਸਲਾਬ ਗਈ ਹੋਣੀ।
ਸਤਿ ਸ਼੍ਰੀ ਅਕਾਲ ਜੀ ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਕਿਆ ਹਾਲ ਆ ਪੁੱਤ?
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਚੱਲ।
ਆ ਵਾਹ ਬਈ ਵਾਹ।
ਤੂੰ ਨੰਗੇ ਪੈਰੇ ਫਿਰਦਾ ਹੈ।
ਉਹ ਦੇਖੀ ਮੁਰੇ ਥੱਲੇ ਥੱਲੇ।
ਧੰਨ ਭਾਗ ਭਾਈ ਤੁਹਾਡੇ ਜਿਹੜੇ ਜਾਤਰੀ ਨੇ ਆਪਣਾ
ਕਿ ਤੈਨੂੰ ਰੰਜਾ ਮਾਮੇ ਯਾਰ। ਮਾਮੇ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ
ਸਾ
ਫਤਿਹ।
ਤੇ ਜਸਮੀਨ ਨੂੰ ਜੀ ਆਇਆਂ ਨੂੰ ਇਹ ਲੱਖੜੀਆਂ ਦੇ ਟਾਈਮ ਪਹੁੰਚੀ ਪ੍ਰਮਾਤਮਾ ਸਭ ਭੈਣਾਂ ਨੂੰ ਸਭ ਪ੍ਰਮਾਤਮਾ ਇਦਾਂ ਹੀ ਤਿਉਹਾਰ ਸਭ ਨੂੰ ਲੈ ਕੇ ਆਵੇ ਤੇ
ਹਾਂਜੀ ਹਾਂ।
ਮਾਮੂ ਸਤਿ ਸ਼੍ਰੀ ਅਕਾਲ।
ਹਰਵਿੰਦਰ ਦਾ ਵੀ ਜੀ ਆਇਆਂ ਨੂੰ ਹੋਰ ਠੀਕ ਠਾਕ
ਸਤਿ ਸ੍ਰੀ ਅਕਾਲ ਮਾਮਾ ਜੀ ਹੋਰ ਠੀਕ? ਹਾਂਜੀ
ਇੱਧਰ ਮੇਰਾ ਮਾਮਾ
ਹੋਰ ਘਰ
ਹਾਂਜੀ ਕਿਰਪਾ ਜੀ।
ਦੂਜੇ ਨੰਬਰ ਵਾਲਾ
ਕਿਵੇਂ ਹੈ
ਹਾਂਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਨਾਲੋਂ ਬੜਾ।
ਸਤਿ ਸ੍ਰੀ ਅਕਾਲ ਮਾਮਾ ਜੀ ਹੋਰ ਠੀਕ ਆ ਜੀ?
ਮੇਰੀ ਨਾਨੀ।
ਮੁਬਾਰਕ ਹੈ
ਮੈਂ ਕਹਿੰਦੀ ਮੇਰੀ ਨਾਨੀ। ਪਿਆਰ ਨਹੀਂ ਕਰਨਾ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੁੱਤ ਮੇਰੀ ਛੋਟੀ ਆਈ ਹੈ ਨਾ ਮੈਂ ਕਰਦੀ ਹਾਂ ਤੇ ਕਾਤੇ ਨਹੀਂ ਕਰਦੀ।
ਤਾਈ ਮੈਂ ਕਹਿੰਦੀ ਮੇਰੀ ਨਾਨੀ ਪਿਆਰ ਨਹੀਂ ਕਰਦੀ। ਮਾਮੀ।
ਹੋਰ ਪੁੱਤ ਠੀਕ ਠਾਕ?
ਸਤਿ ਸ੍ਰੀ ਅਕਾਲ ਜੀ ਨਾਨੀ ਜੀ ਹੋਰ ਠੀਕ ਆ ਜੀ?
ਕਰ ਦਿੰਦਾ ਜੀ
ਹਾਂ ਸਭ ਠੀਕ ਠਾਕ
ਸਤਿ ਸ੍ਰੀ ਅਕਾਲ ਮਾਮੀ ਜੀ।
ਇਹਨੂੰ ਵੀ ਦੇਖ ਲਓ।
ਓਏ
ਸੱਚੀ ਕਾ ਕਰਦੇ ਤੂੰ ਵੀ ਜੀਜੇ ਨੂੰ।
ਲੱਡੂ।
ਸੱਚੀ ਗੱਲ ਕਰਦੇ। ਜੀਜੇ ਦੀ ਗੋਦੀ ਚ ਆਣਾ ਹੁਣ ਥੋੜੇ ਟਾਈਮ ਤੱਕ।
ਹੋਰ ਭੈਣ ਜੀ ਹੁਣ ਸਾਰੇ ਠੀਕ ਠਾਕ
ਹਾਂਜੀ ਹਾਂਜੀ ਮਾਮੀ ਐਨ ਵਧੀਆ ਜੀ।
ਹਾਂ ਸਭ ਠੀਕ ਠਾਕ। ਆ ਤੂੰ ਤਾਂ ਆ ਜਾ ਤੂੰ ਕਿੱਥੇ ਚੱਲਿਆ? ਲੈ ਆ ਜਾ।
ਮਾਮਾ ਜੀ ਆਹ ਤਾਰੇ ਨੀ ਜਨਮ ਦਿਨ ਵਾਲਾ।
ਉਹ ਇਹ ਤਾਂ ਨਹੀਂ ਤਾਰਿਆ ਮੈਂ ਇਹਨਾਂ ਨੂੰ ਕਹਾਂ ਹੁਣ ਇੱਥੇ ਹੈਪੀ ਬਰਥਡੇ ਤਾਂ ਲਿਖ ਲਿਆ ਹੁਣ ਇੱਥੇ ਇਹਨਾਂ ਨੂੰ ਹੈਪੀ ਰਾਖੀ ਬੰਧਨ ਵੀ ਹੁਣ ਆਪਾਂ ਜਿਹੜੇ ਰਾਖੀ ਇੱਥੇ ਬਣਾ ਲਈਏ ਇਹ ਕਹਿੰਦੇ ਕੋਈ ਗੱਲ ਨਹੀਂ ਹੈਪੀ ਬਰਥਡੇ ਚੱਲਣ ਦੇ ਵੀ ਹਾਲੇ ਖੁਸ਼ੀ ਖਤਮ ਨਹੀਂ ਹੋਈ
ਹਾਂਜੀ। ਅੱਛਾ। ਠੀਕ। ਹੈਪੀ ਬਰਥਡੇ ਚੱਲਣ ਨਾ ਨਾ ਠੀਕ ਆ ਠੀਕ ਆ ਜੀ।
ਨਹੀਂ ਨਹੀਂ ਭਾਈ ਇਹ ਨਿਆਣੇ ਚੁੱਪ ਕਰ ਜਾਂਦੇ ਜਾਂ ਰੋਂਦੇ ਹੁੰਦੇ ਤਾਂ ਕਰਕੇ ਟੰਗਿਆ।
ਅੱਛਾ ਜੀ। ਨਾ ਠੀਕ ਆ ਠੀਕ ਆ।
ਚੱਲ ਨਿਆਣੇ ਚਾਹ ਪਾਣੀ ਲਿਆ
ਬਾਹਰ ਤੇ ਚਮਕਣ ਲੱਗ ਗਿਆ ਜਦ ਅਸੀਂ ਆਏ ਮੈਂ ਕਿਹਾ ਹਜੇ ਤਾਰਿਆ ਨਹੀਂ ਮਾਮਾ ਜੀ ਨੇ।
ਮੈਂ ਤੁਹਾਨੂੰ ਦੱਸਿਆ ਨਹੀਂ ਵੀ ਯਾਰ ਖੁਸ਼ੀ ਹੋਈ ਨਹੀਂ ਆ
ਹਾਂਜੀ ਹਾਂ।
ਲਓ ਜੀ।
ਬੈਠ ਪੁੱਤ ਕਿਉਂ ਉੱਥੇ ਬਹਿ
ਹੁਣ ਤਾਂ ਜਿਹੜੇ ਹਿਸਾਬ ਕੇ ਗਰਮੀ ਹੋਈ ਵੀ ਮੜਾ ਏਸੀ ਵਾਲੇ 'ਚ ਆ ਕੇ ਸਾਹ ਆਉਂਦਾ ਜੀ।
ਹਾਂ
ਗਰਮੀ ਹੈ ਉਹ ਬਹੁਤ
ਗਰਮੀ ਬਹੁਤ ਜ਼ਿਆਦਾ ਹੋਈ ਵੀ ਆ ਜੀ।
ਅਸੀਂ ਤਾਂ ਆਪੇ ਲਾਇਆ ਮਹੀਨਾ
ਜ਼ਿਆਦਾ ਬੈਠੋ ਕੁਰਸੀ ਲੈ ਬਣੇ ਚੱਲ ਤੂੰ ਥੱਲੇ ਬਹਿ ਜਾ
ਹੂੰ। ਨਹੀਂ ਨਹੀਂ ਕੋਈ ਗੱਲ ਨਹੀਂ ਜੀ ਕੋਈ ਗੱਲ ਨਹੀਂ। ਬਹਿ ਜਾਣਾ ਇੱਥੇ ਹੀ, ਕੋਈ ਕੋਈ ਚੱਕਰ ਨਹੀਂ।
ਹਾਂ ਅਰੇ ਯਾਰ ਇਹ ਵੀ ਬੇਇੱਜ਼ਤੀ ਦੀ ਗੱਲ
ਹਾਂ।
ਥੱਲੇ।
ਮੈਂ ਟੱਕਰ ਦੇ ਜਿੰਨਾ ਚਿਰ ਜਿਉਂਦੀ ਹੈ
ਹਜੇ ਤਾਂ ਨਾਨੀ ਹੈ।
ਹਾਂ ਨਾਨੀ ਬੈਠੀ ਆ। ਗੱਲ ਤਾਂ ਉਹੀ ਆ ਗਈ।
ਸਹੀ ਗੱਲ ਆ।
ਮੈਂ ਆਪਣੇ ਪੁੱਤ ਨੂੰ ਪਲੰਗ 'ਤੇ ਬਿਠਾ ਲੂੰ
ਜਦ ਨਾ ਮੇਰੀ ਮੰਮ- ਮੰਮੀ ਨੇ ਮਨ ਮਨ ਕਿਸੇ ਗੱਲ ਨੂੰ ਝਿੜਕ ਦੇਣਾ, ਮੈਂ ਰੋਂਦੀ ਰੋਂਦੀ ਨੇ ਮਾਮੇ ਨੂੰ ਫੋਨ ਕਰਨਾ।
ਬਿਲਕੁਲ ਜੀ। ਹਾਂ। ਹਾਂ।
ਮਾਮੇ ਨੇ ਕਹਿਣਾ ਮੇਰੀ ਗੱਲ ਸੁਣ। ਮੈਂ ਸਪੀਕਰ ਪਰ ਲਾ ਦੇਣਾ ਫੋਨ। ਮਾਮੇ ਨੇ ਕਹਿਣਾ ਦੇਖੋ ਝਿੜਕੀ ਨਾ ਹੁਣ ਵੀ ਮੈਂ ਤੈਨੂੰ ਮਾੜਾ ਜਿਹਾ ਝਿੜਕਣਾ।
ਹਾਂ।
ਮੰਮੀ ਨੂੰ ਕਹਿਣਾ ਚੱਲ ਮਾਮੇ ਨੇ ਝਿੜਕ ਦੇਣਾ।
ਹਾਂ।
ਮੈਂ ਕਹਿਣਾ ਮਾਮੇ ਮੈਨੂੰ ਸੁਣ ਗਿਆ ਤੁਸੀਂ ਇਹ ਗੱਲ ਕਹੀ ਆ ਵੀ ਹੁਣ ਝਿੜਕੀ ਨਾ ਮੰਮੀ ਨੂੰ ਪਹਿਲੇ।
ਅੱਛਾ।
ਫੇਰ ਨਾਨੀ ਨੂੰ ਲੜਨਾ, ਨਾਨੀ ਕਹਿੰਦੀ ਜਦ ਤੱਕ ਜਿਉਂਦੀ ਬੈਠੀ ਹੈ ਨਾ ਕੁੜੀ ਮੇਰੇ ਕੋਲ ਭੇਜ ਦੇ, ਮੈਂ ਆਪੇ ਸਾਂਭ ਲੈਣੀ।
ਹਾਂ। ਹਾਂ।
ਹੁਣ ਮੈਂ ਤਾਂ ਇੱਕ ਹੀ ਕਹਿੰਦੀ ਸੀ ਪੁੱਤ ਆਵੇ ਹਾਂ
ਨਾ ਠੀਕ ਹੈ ਜੀ ਹਾਂ ਜੀ
ਹੂੰ ਨਾਨੀਆਂ ਨੂੰ ਮੂਲ ਨਾਲੋਂ ਵਿਆਜ ਪਿਆਰਾ ਕਿਵੇਂ ਕਹਿ ਦਿੰਦੇ ਆ?
ਹਾਂ।
ਰਾਜੀ ਰਹਿ ਠੀਕ ਹੈ
ਦਾਦੀਆਂ ਦਾਦੀਆਂ ਹੋ ਗਈਆਂ ਜੀ ਨਾਨੀਆਂ ਹੋ ਗਈਆਂ ਹੈ ਨਾ ਜੀ?
ਐ ਹੁੰਦਾ ਹਾਂ।
ਬਿਲਕੁਲ।
ਅੱਛਾ ਮਾਮਿਆਂ ਨੂੰ ਮੂੰਹ ਤੇ ਆਏ ਹੈ ਸਭ ਤੋਂ ਪਹਿਲਾਂ ਮਾਮੇ ਨੂੰ ਯਾਦ ਕਰਦੇ ਆ ਮਾਮੇ ਮੰਮੀ ਨੇ ਆਇਆ ਕਹਾ ਤਾਂ ਅੱਜ ਗੱਲ ਕਰਨਾ ਮੰਮੀ ਨਾਲ ਹੈ ਬਸ ਠੀਕ ਆ ਹੁਣ ਤੁਸੀਂ ਵੀਡੀਓ ਦੇ ਬਸ ਦੇਖੋ ਪਤਾ ਕੀ ਗੱਲ ਆ ਮੈਂ
ਮਾਮੇ ਨੂੰ ਮਾਮੇ ਮਾ ਬਸ ਫਿਰ ਮਾਮਾ ਡਰਦਾ ਮਾਰਾ ਕਰਦਾ ਹੀ ਨਹੀਂ ਤਾਂ ਮੰਮੇ ਨੇ ਝਿੜਕਣੀ ਨਹੀਂ ਮੰਮੀ।
ਹਾਂਜੀ।
ਝਿੜਕ ਕਿਵੇਂ ਸਕਦਾ ਮੇਰੀ ਬੜੀ ਭੈਣ ਆ ਹੈਨਾ ਜੇ ਮੈਂ ਗਲਤ ਆ ਜੇ ਉਹਨੇ ਕਿ- ਜੇ ਸਹੀ ਵੀ ਹੈ ਉਹਨੇ ਗਲਤ ਕਹਿਤਾ ਭਾਈ ਹਾਂ ਮੈਂ ਗਲਤ ਆ ਕਾਹਤੇ ਬੜੀ ਆ
ਹਾਂਜੀ ਹਾਂ। ਹਾਂ ਹਾਲਾਂ ਹਾਲਾਂਕਿ ਉਹਨਾਂ ਦਾ ਹੱਕ ਹੈਗਾ ਆਪਾਂ ਨੂੰ ਝਿੜਕਣ ਦਾ ਜੀ ਹੈ ਨਾ?
ਬਿਲਕੁਲ ਹੈਗਾ
ਫਿਰ ਅਸੀਂ ਕਿਹੜੇ ਕੋਲ ਰੋਣਾ ਵਾਲੀ ਵੀ ਸਾਨੂੰ ਖਿੱਚਦੀ ਆ ਮੰਮੀ?
ਹਾਂ ਆਪ
ਤੂੰ ਮੈਨੂੰ ਕਹਿ ਸਕਦੀ ਹੈ ਮੈਂ ਤਾਂ ਦਿਲ ਮੇਰਾ ਵਾਸਤੇ ਤੂੰ ਕਹਿ ਸਕਦੀ ਹੈ ਮੈਂ ਗੁੱਸਾ ਨਾ ਕਰੀ
ਚੱਲ ਲੈ ਬਸ ਫਿਰ। ਹੋਰ ਕਿਆ ਕਹਿੰਦੇ
ਸਹੀ ਗੱਲ ਆ।
ਓ ਕਿਆ ਹੋ ਗਿਆ ਉਹ ਲੱਗ ਗਿਆ ਭਾਈ
ਚੱਲ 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 ਚੱਲ
ਇੰਨੀ ਹੈਗੀ ਮੈਂ।
ਜੈਸਮੀਨ ਇਹ ਜੈਸਮੀਨ ਮੈਂ ਤੇਰੀ
ਜੈਸਮੀਨ।
ਆ
ਗੱਲ
ਕਿਆ ਕਿਆ ਨਹੀਂ
ਮਾਮੇ ਦੀ।
ਮੇਰੀ ਗੱਲ ਸੁਣ ਲੈ ਬਈ ਪਿਆਰ ਵਿੱਚ ਅਸੀਂ ਤਾਂ
ਖਾਦਾ
ਹਾਂਜੀ ਹਾਂ।
ਮੋਟੋ ਕੱਦੂ ਲਾਡੋ
ਇਹ ਤਾਂ ਗਲਤੀ ਨਾਨੀ ਦੀ ਆ, ਨਾਨੀ ਐ ਲੱਗੀ ਆ ਜਸਮੀਨ, ਮਾਮਾ ਦੀ ਮਾਸੀ ਦੀ।
ਚੱਲ ਕੋਈ ਨਾ ਪਿਆਰ ਚ ਅਰੇ ਵੀ ਤੂੰ ਸਹੀ
ਏ ਗੱਲ
ਅੱਜ
ਗੱਲ ਦੱਸੀ ਫਿਰ
ਸੁਣ ਭੁੱਲ ਗਈ ਉਹ ਭੁੱਲ ਗਈ ਇਹ
ਅੱਜ ਅੱਜ ਮੰਨ
ਨਹੀਂ
ਅੱਗੇ ਨੂੰ ਪਤਾ ਕਿਆ ਕਹਿੰਦੇ ਨੇ ਮੀਨੀ
ਨਹੀਂ ਜੇ ਜੈਸਮੀਨ ਅਰਵਿੰਦਰ ਮੈਨੂੰ ਤੂੰ ਸੱਚੀ ਗੱਲ ਦੱਸੀ ਤੇ ਤੈਨੂੰ ਪਤਾ ਮੈਂ ਕੁਝ ਵੀ ਕਹਿ ਦਵਾਂ ਤੂੰ ਗੁੱਸਾ ਕਰੂੰਗਾ ਪਿਆਰ ਚ?
ਮੀਨੀ
ਨਾ ਨਾ ਜੀ ਕਾਹਦਾ ਗੁੱਸਾ ਕਰਨਾ?
ਉਹ ਨਾਮ ਤਾਂ ਸਹੀ ਦੋ ਉਹ
ਅਸੀਂ ਨਹੀਂ ਲੈਣਾ।
ਸਭ ਨੂੰ ਪਤਾ ਹੈ, ਤੂੰ ਪੂਰੇ ਵਰਲਡ
ਮਾਮੇ ਹੌਲੀ।
ਅਸੀਂ ਨਹੀਂ ਲੈਣਾ ਤੈਨੂੰ ਐ ਕਹਿੰਦੇ ਅਸੀਂ ਨਹੀਂ ਲੈਣਾ।
ਪੂਰੇ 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 ਵਰਲਡ ਵਿੱਚ ਵੀਡੀਓ ਚੱਲਦੇ ਪਤਾ ਨਹੀਂ ਜੈਸਮੀਨ
ਚੱਲ ਕੋਈ ਨਾ ਕੋਈ
ਪਹਿਲਾਂ ਮੈਂ
ਦਾ ਛੱਡੋ ਪਰਾਂ ਤੁਸੀਂ ਆਪ
ਚੱਲ ਮੀਨੀ ਬਾਣੀ ਸੇ। ਚੱਲ ਕੋਈ ਪੁੱਤ
ਅੱਛਾ ਰੇ ਮਾਮੇ ਰੱਖੜੀਆਂ ਖੋਲ ਦੇ
ਬਾਈ ਬੀਨੀ ਨੰਬਰ ਲੈ ਗਈ।
ਹਾਂ
ਓਏ।
ਇਹ ਇਹ ਹੌਲੀ ਬੋਲੋ ਇਹਦਾ ਰੋਈਏ ਜਾਂਦਾ ਅੱਜ ਰੋਈਏ ਜਾਂਦਾ ਰੋਈਏ ਆ ਲੈ ਆ ਲੈ ਲੈ ਆ ਦੀਦੀ ਆ ਦੀਦੀ ਕਾ ਲੈ ਕੇ ਆਈ
ਆ ਆ ਫੜਾਓ ਅੰਗਦ ਨੂੰ, ਆ ਫੜਾਓ
ਕਿਆ ਹੋਇਆ ਜੀ ਇਹਨੂੰ ਅੱਜ ਰੋਈ ਕਾਹਦੇ ਜਾਈ ਨਾ
ਇਹ ਦੰਦਾਂ ਕਰਕੇ
ਇਹ ਉਹਦੇ ਘਰ ਦੰਦੀਆਂ ਕਰਕੇ ਹੀ ਆ ਦਿਖਾਤਾ ਡਾਕਟਰ ਨੂੰ ਉਹ ਕਹਿੰਦਾ ਏਦਾਂ ਹੀ ਰਹਿੰਦਾ ਨਿਆਣਿਆਂ ਨੂੰ ਚਿੜਚਿੜਾ ਪੰਜ ਤੇ ਇਹਨੂੰ ਘੜੀ ਚ ਤਾਂ ਬੁਖਾਰ ਹੋ ਜਾਂਦਾ ਰਵਿੰਦਰ।
ਅੱਛਾ, ਹਾਂ। ਆ ਉਹਦੇ ਕਰਕੇ ਹੀ ਹੈ ਹੂੰ।
ਚੱਕ ਖੋਲ ਕੇ ਰੱਖ
ਕੋਈ ਖੇਲਣ ਨੂੰ ਵੀ ਨਹੀਂ ਹੈਗਾ ਹਨਾ ਮਾੜਾ ਮੋਟਾ ਭੁੱਲਿਆ ਇੱਕ ਨਹੀਂ ਚੱਲ ਨਿਆਣਾ ਖੇਲੀ ਜਾਂਦਾ ਫਿਰ ਮਾੜਾ ਮੋਟਾ
ਨਹੀਂ, ਖੇਲਣ ਦੀ ਨਹੀਂ ਗੱਲ ਹੈਗੀ।
ਹੂੰ।
ਦਰਦ ਭੁੱਲ ਜਾਂਦਾ ਜਵਾਕ
ਇਹ ਤਾਂ ਹੈ ਜੀ।
ਆ ਦੇ ਕਿੱਧਰ ਬੰਨੂਗੀ ਜੈਸਮੀਨ ਜਿੱਧਰ
ਇੱਧਰ ਬੰਦ ਮਾ
ਲੈ ਠੀਕ ਹੈ
ਮਰਜ਼ੀ ਬੰਦੇ ਪੁੱਤ ਜਿੱਧਰ ਮਰਜ਼ੀ ਬੰਦੇ
ਠੀਕ ਹੈ ਤੇ ਤੂੰ ਸੇ ਬਈ
ਉਹ ਕਿੰਨੀ ਸੋਹਣੀ ਲੈ ਮੰਮੀ ਤੂੰ ਗੱਠ ਦੇ ਦੇ ਤੂੰ ਦੇ ਦੇ।
ਉਹਨੂੰ ਵਿਚਾਰੇ ਨੂੰ ਹਜੇ ਕਿਆ ਪਤਾ ਕਿੰਨੀ ਸੋਹਣੀ।
ਕੋਈ ਨਾ ਕੋਈ ਨਾ ਕੋਈ ਨਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਦੇਖੀ ਚੀਜੀ ਚੀਜੀ।
ਆਈ ਹੈ। ਉਹ ਬਸ।
ਆਪਾਂ ਬਹੁਤ ਰੋਂਦਾ
ਓਪਰਾ ਕਰਦਾ ਹੈ ਨਾ ਥੋੜਾ ਜਿਹਾ।
ਉਹ ਭੈਣ ਜੱਸੀ ਦੰਦਾ ਕੱਟ ਕੇ
ਹੁਣ ਨਹੀਂ ਕਰਦਾ ਹੈ
ਹਾਂ ਅੱਛਾ।
ਨਾ ਨਾ ਇਹ ਉੱਥੇ ਵੀ ਐਂ ਕਰਦਾ।
ਆ ਦੀ ਆ ਆ ਦੀ ਆ ਦੀ ਚੀਜੀ ਆ ਚੀਜੀ ਦੇ ਲੈ
ਇਹ ਆ ਲੈ।
ਲੈ
ਪਿਆਰ ਦੇ ਦੇ।
ਨਹੀਂ ਠੀਕ ਆ ਭਾਈ ਆ ਛੋਟਾ।
ਬਹੁਤ ਰੋਂਦਾ
ਚੱਲ ਐ ਕਰ ਤੂੰ ਲੈ ਜਾ ਮਾੜਾ ਜਿਹਾ ਘੁਮਾ ਲਾ ਬਾਹਰ।
ਉਹ ਬਾਕੀ ਬਾਕੀ ਡਿਪਾਰਟਮੈਂਟ ਦੇ ਬੰਦ ਤੋਂ ਮੜੀ ਜੀ
ਕਮਾ ਲਓ ਕੋਈ ਨੀ।
ਓ ਓ ਓ ਓ
ਇੱਕ ਮਿੰਟ ਇੱਕ ਮਿੰਟ ਆ ਦੇਖੋ ਆਹ ਵੀਰ ਮੇਰਾ। ਮੇਰੇ ਬੰਨ ਕਹਿੰਦਾ ਪਹਿਲਾਂ ਲਿਆ ਕੇ।
ਹਾਂ।
ਲੈ ਜੀ।
ਬੈਠਾ ਦੇ ਪਿਆਰ ਵੀ ਮੇਰੇ ਬੰਨਣੀ ਹੈ।
ਹੋਰ ਕੀ
ਬੱਬਾ ਜੀ ਛੋੜ ਛੋੜ
ਉਹ ਜੂੜਾ ਪਤਾ ਨਹੀਂ ਕਿੱਧਰ ਨੂੰ ਜਾਂਦਾ।
ਖੁਸ਼ ਹੋਇਆ ਵਾ।
ਜੋੜਾ ਕਿਆ ਕਰੀ ਹੋਈ
ਵਾਲ ਇਹਦੇ ਵੀ ਮਾਮਾ ਹੀ ਖਾਸੇ ਲੱਗਦੇ ਮੈਨੂੰ।
ਹਾਂ।
ਬਾਰੇ ਪਾਸੇ ਨੇ।
ਹੂੰ।
ਪਰਨਾ ਦੇਖ ਕੇ ਕਿੰਨਾ ਸੋਹਣਾ ਬਣਦਾ ਇਹ।
ਆ ਦੇ
ਅੱਛਾ।
ਹਾਂ।
ਹੂੰ।
ਆਪੇ ਬਣ ਲੈਂਦਾ ਕਰਨਾ ਤਾਂ ਹੁਣ
ਚਲੋ। ਇਹਨੂੰ ਤਾਂ ਸਾਫ਼ ਤਾਂ ਦੇ ਦੇ ਆ ਇਹਨੇ ਖਾ ਲੈਣਾ ਇਹ ਤਾਂ ਜਵਾਨ ਮੁੰਡਾ।
ਦੀਦੀ ਨੂੰ ਵੀ ਖਿਲਾ ਮਨਿੰਦਰ
ਕੋਈ ਨਾ। ਚੱਲ। ਆ ਜਾ ਮੰਮੀ।
ਜੈ ਕੌਣ ਕਰੂਗਾ ਦੀਦੀ ਨੂੰ
ਮੰਗਾ ਲੈ ਰੱਬ ਤੈਨੂੰ ਸੋਨੇ ਚ ਬਹੂ ਦਵੇ।
ਵਾਹ। ਬਾਹੂ ਦੇ ਨਾਲ ਨੂੰ ਖੁਸ਼ ਹੋ ਗਿਆ।
ਉਹ ਕਰਦੀ ਹੈ ਤੇਰਾ ਵਿਆਹ ਯਾਰ। ਨਾ ਨਾਨੀ ਤੇ ਕੰਮ ਹੁੰਦਾ ਨਾ ਮਾਮੀ ਤੇ ਕੰਮ ਹੁੰਦਾ ਉਹ ਕਰ ਤਾਂ ਦੇ ਕਰੂਗੀ।
ਕਰ।
ਹੁੰਦਾ ਨਹੀਂ ਸੀਗੇ ਮੇਰੇ ਦਾ ਕੰਮ
ਹੈਂ? ਤਾਂ ਹੀ ਮੈਂ ਕਹਿੰਦੀ ਆ ਵੀ ਮੈਂ ਕਿਹਾ ਤੇਰਾ ਕਰਦੀ ਹੈ ਵਿਆਹ ਨਾ ਮੈਂ ਕਿਹਾ ਮਾਮੀ ਤੇ ਕੰਮ ਹੁੰਦਾ ਨਾ ਨਾਨੀ ਤੇ ਹੁੰਦਾ।
ਹੂੰ।
ਦੀਦੀ ਹੋਵੇ ਨਾ ਹੋਵੇ ਹੁਣੇ ਨਹੀਂ ਡੰਗਣਾ ਕੰਮ ਦੇ ਚੱਕਰ ਵਿੱਚ ਹਜੇ ਤਾਂ ਦੀਦਾ ਚੱਪੀ ਬੈਠਾ ਹੈਗਾ ਮੇਰਾ
ਬੜਾ
ਚੱਲ ਜਸਮੀਨ ਕਿਹਦੇ ਬੰਨੇ
ਇੱਕ ਹੋਰ ਇੱਕ ਹੋਰ ਆ ਪਈ ਜੀ।
ਤੁਸੀਂ ਬਣਾ ਲਓ ਪਹਿਲਾਂ ਆ ਮਨਿੰਦਰ ਨੂੰ ਬੁਲਾ ਲਓ
ਕੋਈ ਨੀ ਬਣਾ ਤੂੰ ਬਣਾ ਲੈ ਕਿਹਦੇ ਨਾਲ ਬੀਬੀ ਦੇ ਬੰਦ ਬੀਬੀ ਆ ਜਾ ਤੈਨੂੰ।
ਆ ਪਈ।
ਉੱਥੇ ਹੀ ਬੰਦ
ਮੈਂ ਆਪ
ਹੁਣ ਭੱਜੀ ਜਾਨੀ ਆ।
ਕੋਈ ਨਾ ਮੈਂ ਕਰੂੰ ਨੂੰ ਚੱਲ ਜਾਂਦੀ ਆ।
ਮੈਂ ਵੀ
ਉੱਠ ਪੁੱਤ।
ਚੱਲ ਬੀਬੀ ਆ ਜੂ।
ਸਿੱਧੀ ਕਰ ਲਾ ਨਾਨੀ।
ਹਾਂ।
ਦੇਖੀ ਪੁੱਤ ਇੱਕ ਸਾਈਡ ਗਾਹਾਂ ਹੋ ਕੇ ਬੈਠ ਜਾ ਉੱਥੇ ਬੈਠ
ਬੀਬੀ ਸਮਾਈ। ਲਓ ਜੀ। ਇਹ ਪ੍ਰਮਾਤਮਾ ਸਭ ਨੂੰ ਤਿਉਹਾਰ ਖੁਸ਼ੀਆਂ ਭਰੇ ਹੋਣ।
ਰੱਖੜੀਆਂ ਭਾਈ ਬੰਨ। ਹਾਂਜੀ ਹਾਂ।
ਤੇ ਹਰ ਭੈਣ ਹਰ ਭਰਾ ਇਹ ਤਿਉਹਾਰ ਨੂੰ ਉਡੀਕਦੀ ਆ।
ਸਹੀ ਗੱਲ ਸਹੀ ਗੱਲ।
ਤੇ ਜਿਹੜੇ ਸਾਡੇ ਵੀਡੀਓ ਦੇਖਦੇ ਆ ਜੇ ਕਹਿੰਦੇ ਭੈਣ ਭਾਈ ਦੇ ਮਨ ਦੇ ਵਿੱਚ ਕੋਈ ਰੋ ਸ਼ੰਕ ਆ
ਬਿਲਕੁਲ ਬਿਲਕੁਲ ਜੀ।
ਇੱਧਰ।
ਸ਼ੰਕਾ ਜਾਂ ਕੋਈ ਰੋਸੇ ਆ ਇਹ ਇਹ ਦਿਨਾਂ ਜਾ ਕੇ ਭੁੱਲ ਜਾਓ ਹੈਨਾ?
ਭੁੱਲ ਜਾਓ ਸਹੀ ਗੱਲ ਹੈ।
ਇਹ ਪ- ਪਤਾ ਨਹੀਂ ਆ ਜਨਮ ਦੇ ਵਿੱਚ ਇਕੱਠੇ ਹੋਏ ਅਗਲੇ 'ਚ ਹੋਣਾ ਜਾਂ ਨਹੀਂ ਹੋਣਾ ਪਤਾ ਨਹੀਂ ਹੈਨਾ?
ਹਾਂ ਬਿਲਕੁਲ ਬਿਲਕੁਲ ਜੀ। ਹੋਣਾ ਪਤਾ ਨਹੀਂ ਨਹੀਂ ਬਿਲਕੁਲ।
ਪਰ ਜਿਹੜਾ ਪ੍ਰਮਾਤਮਾ ਨੇ ਜਨਮ ਦਿੱਤਾ ਤਾਂ ਪ੍ਰਮਾਤਮਾ ਇਦਾਂ ਹੀ ਖੁਸ਼ੀਆਂ ਨਾਲ ਲੈ ਕੇ ਆਵੇ ਸਾਰੇ ਤਿਉਹਾਰ।
ਅੱਜ ਕੱਲ ਅੱਜ ਕੱਲ ਘੜੀ ਦਾ ਭਰੋਸਾ ਨਹੀਂ ਹੈ ਜੀ।
ਨਾ ਜੀ ਨਾ ਜੀ ਨਾ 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 ਨਾ।
ਹੂੰ।
ਬਾਈ ਮੇਰੇ ਪੁੱਤ ਦਾ ਤਾਂ ਠੀਕ ਠਾਕ ਹੱਡ ਛਡਾ ਦੇ ਮਹਾਰਾਜ ਇਹਦੀ ਗੋਦੀ ਭਰ ਦੇਵੇ ਠੀਕ ਠਾਕ ਕੋਈ ਦੁੱਖ ਨਾ ਹੋਵੇ ਬਸ।
ਕਰੀ ਦਾ ਨਹੀਂ ਹੈਗਾ ਕੜੀ ਦਾ ਹੈਗਾ ਉੱਥੇ ਭਾਈ ਖੜਾ ਕੜੀ ਚੌਲਾਂ ਵਾਲਾ।
ਹਾਂਜੀ ਹਾਂ ਬਿਲਕੁਲ ਬਿਲਕੁਲ ਜੀ।
ਕਹਿੰਦੇ ਕੜੀ ਦਾ ਭਰੋਸਾ ਨਹੀਂ ਹੈਗਾ ਮੈਂ ਕਿਹਾ ਕੜੀ ਦਾ ਹੈਗਾ ਕੜੀ ਵਾਲਾ ਭਾਈ ਖੜਾ ਉੱਥੇ।
ਨਾ ਨਾ ਤੈਨੂੰ ਕੜੀ ਤੇਰੇ ਨਾਲ ਉੱਪਰ ਦੀ ਪੁੱਤ ਕੋਈ ਗੱਲ ਨੀ।
ਤੈਨੂੰ ਕੜੀ ਦੀ ਕਿਆ ਗੱਲ ਕਰਦੇ ਹੋ? ਤੈਨੂੰ ਕੜੀ ਨਿੰਬੂ ਕੇ ਖਾ ਕੇ ਭੇਜੂਗੇ ਤੈਨੂੰ ਰੋਟੀ ਪਾਣੀ ਤੈਨੂੰ ਖਾ ਕੇ ਭੇਜੂਗੇ। ਕਿਆ ਗੱਲਾਂ ਕਰਿਓ ਤੂੰ?
ਤੇ ਚੱਲ ਮਨਿੰਦਰ ਫੜ ਲਾ ਪੁੱਤ ਮੈਂ ਪਾਪਾ ਨੂੰ
ਹਾਂ।
ਲਓ ਜੀ।
ਬਣਾ ਲਾਂ ਰਾਜੀ ਰਹੇ ਪੁੱਤ ਤੇਰੇ ਪਿਓ ਨਾਲ
ਉਹ ਮਾਮਾ ਜੀ ਰਹਿ ਗਏ।
ਤੇਰੇ ਮੰਨਣੇ ਵਾਲੀ ਰਾਜੀ ਰਹਿ ਤੇਰੇ ਮਾਮਿਆਂ ਦਾ ਤੇਰੇ ਮਾਮੇ ਰਾਜੀ ਰਹਿਣ ਤੈਨੂੰ ਮੰਨਣੇ ਵਾਲੀ ਰਾਜੀ ਰਹਿ।
ਰਵਿੰਦਰ। ਹਾਂ।
ਸਹੀ ਗੱਲ ਹੈ ਜੀ।
ਉਹ ਵੀ ਤਾਂ ਉਧਰ ਕਿਤੇ
ਆ ਕਿਆ ਲਿਖਿਆ ਹੈ? ਅੱਛਾ।
ਪਤਾ ਪਤਾ ਨਹੀਂ ਡਿਜ਼ਾਈਨ ਆ।
ਉਸ ਵੀ ਨਹੀਂ।
ਮੈਂ ਕਿਆ ਕਹਿੰਦੀ ਤੁਹਾਨੂੰ?
ਇਹ ਗੁ- ਗੁਰਪ੍ਰੀਤ ਵੱਢ ਕੇ ਗਈ ਸੀ ਸਾਡੂ ਦੀ ਕੁੜੀ।
ਅੱਛਾ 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 ਉਹੀ।
ਹਾਂ। ਠੀਕ
ਲਓ ਜੀ ਤੇ ਸਾਨੂੰ ਆਪਣੇ ਕਮੈਂਟ ਜ਼ਰੂਰ ਦਿਓ ਸਬਸਕ੍ਰਾਈਬਰ ਕਿਹੜੀਆਂ ਭੈਣਾਂ ਨੇ ਤੇ ਕਿਹੜੇ ਭਰਾਵਾਂ ਨੇ ਆਪਣੇ ਰੱਖੜੀ ਬਣਾ ਲਈ ਆ।
ਬਰਫੀ ਖਾ ਕੇ ਦੱਸੋ ਪਹਿਲਾਂ।
ਹਾਂਜੀ ਹਾਂ।
ਪ੍ਰਾਹੁਣਾ ਸਪੈਸ਼ਲ ਲੈ ਕੇ ਆਇਆ ਕਹਿੰਦਾ ਆ ਲੈ ਕੇ ਜਾਓ।
ਬਹੁਤ
ਉਹ ਪਿਆਰ ਤਾਂ ਦੇ ਦੇ।
ਕਿਆ ਕਿਆ ਬਾਤ ਹੈ।
ਪਿਆਰ ਤਾਂ ਦੇ ਦੇ ਮਾਮੇ ਨੂੰ।
ਦਿਨਾ ਮੈਂ ਖਾ ਉਹ ਪਹਿਲਾਂ ਮੈਂ ਮਿੱਠਾ ਮੂੰਹ ਦਾ ਕਰਾ ਦੇਵਾਂ। ਨਾ ਭਾਈ ਤੂੰ ਜਿੰਦੀ ਰਹਿ। ਆਈ ਮੈਂ ਆ ਗਈ। ਮੈਂ ਮੈਂ ਦਿੱਤੀ ਆ।
ਜਸਮੀਨ ਸਾਡਾ ਸਾਡਾ ਜਮਾਈ ਮਾੜਾ ਕਿਤੇ ਚੀਜ਼ ਕਿੱਕਣ ਮਾੜੀ ਲਿਆਊਗਾ ਪਹਿਲਾਂ ਮੈਨੂੰ ਹੈ।
ਸਵਾਦ ਬਹੁਤ ਆ। ਤਾਂ ਹੀ ਮੈਂ
ਜਵਾਈ ਦੀ ਤਾਂ ਨਹੀਂ ਗੱਲ ਕਰੀ ਮਾੜੀ ਚੰਗੀ ਤਾਂ ਨਹੀਂ ਗੱਲ ਕਰੀ। ਇਹ ਗੱਲ ਕਹੀ ਵੀ ਜਵਾਈ ਨੇ ਕਿਹਾ ਵੀ ਚੰਗੀ ਚੀਜ਼ ਲੈ ਕੇ ਜਾਣੀ।
ਮੈਂ ਬਾਕੀ ਦੀ ਗੱਲ ਹਾਂ ਕਹਿੰਦੇ
ਹਾਂਜੀ ਹਾਂ।
ਜਵਾਈ ਵਾਸਤੇ
ਉਹ ਕਹਿੰਦੇ ਸਪੈਸ਼ਲ ਲੈ ਕੇ ਜਾਓ
ਆ ਹਾਂ।
ਹਾਂ।
ਵੀ ਸਵਾਦ ਲੱਗੂਗੀ ਸਾਰਿਆਂ ਨੂੰ ਵੀ ਚੀਜ਼ ਚੰਗੀ ਲੈ ਕੇ ਆਓ।
ਸਵਾਦ ਸਹੀ ਹੈ। ਬਹੁਤ ਸਵਾਦ ਆ ਬਹੁਤ ਸਵਾਦ ਆ। ਪੁੱਤ
ਦੇਖੋ
ਹਾਂ।
ਤੂੰ ਆ ਗਿਆ ਇਹੀ ਬਹੁਤ ਬੜੀ ਖੁਸ਼ੀ ਹੈ।
ਸਭ ਤੋਂ ਵੱਡੀ ਗੱਲ ਹੋ ਜਾਂਦੀ ਆ ਵੀ ਜਿਹੜਾ ਇਹ ਰੱਖੜੀਆਂ ਦਾ ਤਿਉਹਾਰ ਆ ਨਾ, ਇਹ ਇੱਕ ਬਹਾਨਾ ਹੁੰਦਾ ਹੈ।
ਹਾਂਜੀ।
ਹੂੰ।
ਭੈਣ ਭਾਈ ਨੂੰ, ਭਾਣਜੀਆਂ ਨੂੰ ਮਾਮਿਆਂ ਦਾ ਹਨਾ ਬਹਾਨਾ ਬਣ ਜਾਂਦਾ ਵੀ ਕਦੋਂ ਅਸੀਂ ਜਾਣਾ ਹੈ, ਕਦੋਂ ਅਸੀਂ ਮਿਲੀਏ।
ਬਿਲਕੁਲ ਜੀ। ਹਾਂਜੀ। ਹਾਂ
ਹਾਂ।
ਇਹ ਤਾਂ ਇੱਕ ਬਹਾਨਾ ਬਣਿਆ ਹੋਇਆ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂ।
ਇਹ ਪਿਆਰ ਆ, ਠੀਕ ਹੈ, ਚਾਹੇ ਤੂੰ ਏਦਾਂ ਆ ਜਾਂਦੀ, ਚਾਹੇ ਸਾਤੇ ਤੇ ਕੌਲੀ ਚੀਨੀ ਲੈ ਕੇ ਪਾ ਦਿੰਦੀ ਮੂੰਹ ਦੇ ਵਿੱਚ, ਲੈ ਭਾਈ ਮੈਨੂੰ ਚੀਨੀ ਦੇ ਦਿਓ, ਹਨਾ। ਗੱਲ ਪਿਆਰ ਦੀ ਹੁੰਦੀ ਹੈ, ਮਠਿਆਈਆਂ ਦੀ ਨਹੀਂ ਹੁੰਦੀ,
ਹਾਂ, ਬਿਲਕੁਲ। ਬਿਲਕੁਲ ਬਿਲਕੁਲ
ਹੂੰ।
ਹਨਾ।
ਜੀ।
ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਜੀ, ਕਰ ਲਈਏ ਦੋ ਚਾਰ ਗੱਲਾਂ।
ਹਾਂਜੀ ਹਾਂ ਬਿਲਕੁਲ।
ਚੱਲ ਚਰਨਜੀਤ।
ਨਾਨੀ ਇਹ ਕਾਹਦਾ?
ਇਹ ਲੱਕੜੀਆਂ
ਇਹ ਤੇਰੇ ਲੱਕੜੀਆਂ ਦਾ ਭਾਈ ਸਾਰਿਆਂ ਦਾ
ਲੈ।
ਸਾਰੇ
ਥੈਂਕ ਯੂ
ਚੱਲ ਸੂਟ ਤਾਂ ਤੈਨੂੰ ਖੁਸ਼ ਹੋ ਕੇ ਫੜਾ ਦਾਂ ਹਾਂ।
ਰਾਜੀ ਰਹਿ ਧੀਏ ਜੀਂਦੀ ਹਾਂ।
ਕੋਈ
ਤੇ ਜਸਮੀਨ ਆਏਗਾ ਭਾਈ ਸਾਡਾ ਛੋਟਾ ਜਿਹਾ ਪਿਆਰ ਤੇ ਆਏਗਾ ਸਾਡਾ ਸੂਟ ਜਿਹੜਾ ਹੁਣ ਬੀਬੀ ਤਾਂ ਪਹਿਲਾਂ ਕਹਿੰਦੀ ਸੀ ਵੀ ਆਪਾਂ ਸੂਟ ਇਹ ਹੋਰ ਦੇ ਦਿੰਦੇ ਆ।
ਅੱਛਾ।
ਮਹਾ ਭਾਈ ਬੀਬੀ ਜਿੱਦਾਂ ਤੇਰੀ ਇੱਛਾ ਉੱਪਰ ਕਰ ਲਾ।
ਹੂੰ ਨਹੀਂ। ਨਹੀਂ ਠੀਕ ਆ ਬੀਬੀ ਗਰਮੀ ਵਾਲਾ ਹੁਣ ਸੌਖਾ ਹੋ ਜਾਣਾ।
ਵਧੀਆ ਹੁਣ ਸਵਾਲ
ਹੋਰ ਕਿਆ ਹੋਰ ਕਿਆ। ਅੱਛਾ ਪੁਰਾਣੇ ਨਾਰਾਜ਼ ਨਾ ਹੋਈ ਪੱਗ ਲਾਤੀ ਨਾਨੀ ਨੇ।
ਸੂਟ ਰੱਖ ਦਿੰਦੇ ਆ।
ਨਹੀਂ ਪਾਟਾ ਪਾਟਾ ਬੰਨੂਗਾ ਮੇਰਾ
ਇਹਨੂੰ ਫਾਇਦਾ
ਕੋਈ ਚੱਕਰ ਨਹੀਂ।
ਐਕਣ ਬੰਦੇ ਚੰਗੇ ਨਹੀਂ ਲੱਗਦੇ ਹੈ ਕਿਆ।
ਉਹ ਨਹੀਂ ਨਹੀਂ ਕੋਈ ਗੱਲ ਨਹੀਂ।
ਨਹੀਂ ਮੈਂ ਗੱਲ ਕਰਦੀ ਵੈਸੇ ਵੀ ਬੰਦੇ
ਹਾਂ।
ਅੱਗੇ ਸੁਣ ਹਾਂ
ਹਾਂ ਹਾਂ ਹਾਂ ਸਮਝ ਗਈ ਮੈਂ ਸਮਝ ਗਈ। ਕਹਿੰਦੇ ਹੁੰਦੇ ਨਾ
ਅੱਗੇ ਤੂੰ ਕੱਲੀ ਤੀ।
ਹਾਂ।
ਕਹਿੰਦੇ ਨਹੀਂ ਹੁੰਦੇ ਸਮਝਦੇ ਨਹੀਂ ਤੁਸੀਂ। ਪਰ ਮੁੰਡੇ ਜਿਹੜੇ ਕਹਿ ਦਿੰਦੇ ਸਾਡੇ ਖਾਤਰ ਕੀ ਆਇਆ ਤੁਹਾਨੂੰ ਤਾਂ ਸੂਟ ਆ ਜਾਂਦੇ ਆ।
ਨਾ ਭਾਈ ਹੁਣ ਪਹਿਲਾਂ ਮੁੰਡੇ ਹੋ ਗਏ ਹੁਣ ਸਾਨੂੰ। ਇਹ ਵੀ ਦੇਖਣਾ ਪੈਂਦਾ।
ਹਾਂ ਸੋਹਣਾ ਹੀ ਸੂਟ ਬੀਬੀ ਸੱਚੀ ਕਹਿੰਦੀ ਆ।
ਹੁਣ ਤਾਂ ਪੁੱਤ ਉਹਨਾਂ ਨਾਲ
ਅੱਛਾ।
ਹਾਂ ਹੁਣ ਗਰਮੀਆਂ ਦਾ ਇਹ ਤਾਂ ਸੋਹਣਾ ਪਾ ਹੋ ਜਾਊਗਾ।
ਬਾਕੀ ਇਹ ਤੇਰੇ ਪਸੰਦ ਆਉਣਾ ਚਾਹੀਦਾ।
ਹਾਂ।
ਹਾਂ।
ਬਸ।
ਸੋਹਣਾ।
ਬਿਲਕੁਲ।
ਤੇਰਾ ਪਸੰਦ ਹੋਣਾ ਚਾਹੀਦਾ ਜੇ ਤੂੰ ਖੁਸ਼ੀ ਨਾਲ ਨਾ ਗਈ ਤਾਂ ਫਿਰ ਫਾਇਦਾ ਨਹੀਂ।
ਹਾਂ।
ਨਹੀਂ ਨਹੀਂ thank you thank
ਬਿਲਕੁਲ ਬਿਲਕੁਲ।
ਕੋਈ ਨਾ ਜੀ।
you Bibi thank you.
ਬੀਬੀ ਥੈਂਕ ਯੂ ਦਾ ਮਤਲਬ ਪਤਾ ਕੀ ਹੁੰਦਾ ਹੈ?
ਧੰਨਵਾਦ ਵੀ।
ਧੰਨਵਾਦ।
ਧੰਨਵਾਦ ਕੋਈ ਨਾ।
ਬੀਬੀ thank you
ਤੇਰਾ ਪੁੱਤ ਜਿਹੜਾ ਤੂੰ ਆਈ ਹੈ ਟਾਈਮ ਚੋਂ ਟਾਈਮ ਹਾਂ ਹਾਂ ਹਾਂ
ਤੇਰਾ ਧੰਨਵਾਦ ਵੀ ਆਪਣੇ ਮਾਮੇ ਦੇ ਸ਼ਗਨ ਮਨਾਉਣ ਆਈ ਹੈ।
ਹਾਂ।
ਧੰਨਵਾਦ।
ਏਦਾਂ ਹੀ ਆਉਂਦੇ ਰਹੀਏ ਅਸੀਂ।
ਹਾਂ ਟਾਈਮ ਕੱਢ ਕੇ ਆਈ।
ਪਤਾ ਜੇ ਕਿਸੇ ਦੀ ਖੁਸ਼ੀ ਹੁੰਦੀ ਹੈ ਜੇ ਕੋਈ ਬਣਾਉਣ ਵਾਲਾ ਪੁੱਤ ਤਾਂ ਆਉਂਦਾ ਚੱਲ ਕੇ ਹਨਾ।
ਹਾਂ ਐਦਾਂ ਹੀ ਆਉਂਦੇ।
ਹਾਂਜੀ ਹਾਂ।
ਹਾਂ ਇਹ ਗੱਲ
ਇਹ ਗੱਲ ਹੁੰਦੀ ਹੈ ਵੀ ਪ੍ਰਮਾਤਮਾ ਸਭ ਨੂੰ ਦਵੇ ਇੱਕ ਇੱਕ ਜੀ ਤਾਂ ਸਭ ਨੂੰ ਜ਼ਰੂਰੀ ਆ ਬਾਈ।
ਠੀਕ ਆ ਸਮਝ ਗਿਆ ਤੂੰ? ਸਮਝ ਗਿਆ?
ਇਹ ਤਾਂ ਹੈ।
ਲੈ।
ਇਹ ਬੜਾ ਹੋ ਕੇ ਸਮਝੂਗਾ।
ਇਹ ਤਾਂ ਸਾਰਾ ਕੁਝ ਸਮਝਦਾ।
ਸਮਝ ਗਿਆ।
ਇਹ ਸਾਰਾ ਕੁਝ ਸਮਝਦਾ ਸਮਝਾ ਨਹੀਂ ਹਲੇ ਸਕਦਾ ਬੋਲਦਾ ਨਹੀਂ।
ਹਾਂ।
ਹਜੇ ਹਜੇ ਬੋਲ।
ਇਹ ਸਮਝਦਾ ਸਾਰਾ ਕੁਝ।
ਸਹੀ ਗੱਲ ਆ, ਸਹੀ ਗੱਲ ਆ।
ਆਹੋ। ਥੈਂਕ ਯੂ ਥੈਂਕ ਯੂ
ਤੇ ਹੁਣ ਤੁਸੀਂ ਅਹ, ਭੈਣਾਂ ਨੇ ਆਉਣਾ?
ਹਮ ਕੱਲ ਨੂੰ ਆਉਣਾ ਮੰਮੀ ਨੇ।
ਅੱਛਾ ਕੱਲ ਨੂੰ ਆਉਣਾ।
ਹਾਂ।
ਤੇ ਹੁਣ ਹੋਰ ਪਾਸੇ ਤਾਂ ਨਹੀਂ ਜਾਣਾ?
ਆਉਂਦੇ ਤਾਂ ਫੋਨ ਆ ਜਾਣਾ
ਅਸੀਂ ਜਾਣਾ ਹੈ।
ਉਹ ਸਾਡਾ ਥੋੜਾ ਜਿਹਾ ਚੱਕਰ ਤਾਂ ਦਾ ਜੀ।
ਆ ਜਾਣਾ। ਉਹ ਕਹਿੰਦੀ
ਤੁਸੀਂ ਅੱਗੇ ਪੜ ਕੇ ਵੀ ਕੱਲ ਨੂੰ ਟਾਈਮ
ਅਸੀਂ ਨਹੀਂ ਹੁਣ ਅਸੀਂ ਵੀ ਕੁੜੀਆਂ ਨੂੰ ਸੂਟ ਜੇ ਲੈਣ ਜਾਣਾ ਹੁਣ ਇੱਥੇ ਤੇ ਜਾ ਕੇ।
ਅੱਛਾ।
ਫੇਰ ਕੱਲ ਨੂੰ ਦੀਦੀ ਨਾਲ ਨੇ ਆਉਣਾ।
ਤੂੰ ਤਾਂ ਪਰਸੋਂ ਨੂੰ ਆਉਂਗੀ ਮਾਲਾ।
ਹਾਂ ਮੈਂ ਪਰਸੋਂ ਜਾਣਾ
ਚੱਲ ਕੋਈ ਨਾ ਕੋਈ ਨਾ ਪੁੱਤ ਕੋਈ
ਯਾਨੀ ਕਿ ਕੱਲ ਨੂੰ Sukho_bhanji ਉਰੇ ਨੂੰ ਆਉਣਗੇ।
ਹਾਂ।
ਹਾਂਜੀ ਹਾਂਜੀ।
ਉਹ ਉਰੇ
ਠੀਕ ਹੈ।
ਤੁਸੀਂ ਵੀਡੀਓ ਬਹੁਤ ਆ ਬਸ ਟਾਈਮ ਦੇਖੀ
ਆਉਂਗੇ ਫਿਰ।
ਚੱਲ ਕੋਈ ਨਾ ਕੋਈ ਨਾ ਪੁੱਤ ਇਹ ਵੀ ਦਿਨ ਕਦੇ ਕਦੇ ਆਉਂਦਾ ਕੋਈ ਨਾ
ਚੱਲੋ। ਹਾਂ।
ਹਾਂਜੀ ਹਾਂ।
ਫਿਰ ਕਿਆ ਹੁੰਦਾ।
ਬਿਲਕੁਲ ਜੀ ਬਿਲਕੁਲ।
ਕੋਈ
ਜੇ ਮਹਾਰਾਜ ਦਿਲ ਲੈ ਗਿਆ ਤਾਂ ਉਹਨਾਂ ਨੇ ਆਉਣਾ ਕੋਈ ਚੱਕਰ ਨਹੀਂ ਹੈਗਾ।
ਇਹ ਹੈ ਇਹ ਵੀ ਗੱਲ ਹੈ ਵੀ ਜੀ ਹੈ ਸਹੀ ਹੈ।
ਬੀਜੀ ਹੁੰਦੇ ਆ ਉਹ ਤਾਂ
ਰੰਗ ਤੈਨੂੰ ਬਹੁਤ ਸੋਹਣਾ ਸੂਟ ਦਾ।
ਸੋਹਣਾ ਲੱਗਿਆ ਮੈਨੂੰ ਮੈਂ ਬੀਬੀ ਤੈਨੂੰ ਐ ਕਾਤੇ ਲੱਗੀ ਜਾਂਦਾ ਮੈਨੂੰ ਸੋਹਣਾ।
ਫਿਰ ਉਹ ਤੂੰ ਸਵਾ ਕੇ ਕਦ ਪਾ ਕੇ ਆਉਂਗੀ? ਐਂ ਦੱਸ ਹੁਣ।
ਜਿੱਦਣ ਸਵਾ ਕੇ ਪਾ ਕੇ ਤਾਂ ਕੇ ਕਹਿਣਾ ਵੀ ਨਾਨੀ ਮੈਂ ਪਾ ਲਿਆ ਉਹ ਤੇਰੀ ਤਸੱਲੀ ਹੈ।
ਹਲੇ ਰੁਕ ਜੋ ਹਲੇ ਰੁਕ ਜੋ ਥੋੜਾ ਟਾਈਮ ਹੈ ਹਲੇ ਮੈਂ ਤਿੰਨ ਚਾਰ ਬਹੁਤ ਕੱਪੜੇ ਸਿਉ ਲਏ।
ਹਾਂ, ਚੱਲ ਕੋਈ
ਬਾਕੀ ਦੇਖ ਲੈਂਦੇ ਆ ਹਲੇ ਦੇਖ ਲੈਂਦੇ ਆ।
ਹਟ ਜਾ ਹਟ ਜਾ। ਚੱਲ ਕੋਈ ਨਾ।
ਹਜੇ ਇਹ ਵੀ ਨਹੀਂ ਪਤਾ ਅੱਜ ਭੈਣਾਂ ਵਾਸਤੇ ਲੈਣ ਜਾਣੇ ਉੱਥੇ ਹੱਲਾ ਬੋਲ ਦੇਣਾ ਇਹਨਾਂ ਨੇ ਖਾਵੇ ਇਹ ਵੀ ਪਤਾ।
ਰਾਜੀ ਇਹ ਤਾਂ ਭਾਈ ਹੱਕ ਬਣਦਾ ਜੀ।
ਇਹ ਤਾਂ ਬਈ ਮੰਨਦਾ ਇਹਦਾ ਹੁਣ ਦੱਸੋ ਲੈ ਮਾਮੀ ਵੀ ਸਾਡੀ ਆ।
ਇਹ ਤਾਂ ਬਣਦਾ ਇਹ ਤਾਂ ਬਣਦਾ। ਨਾ ਮੈਂ ਵੀ ਭਾਈ ਪਾਇਆ ਹੁਣ ਮੈਂ ਨਹੀਂ ਕਹਿੰਦੀ ਹੈਗੀ।
ਹਾਂ
ਮੰਮੀ ਵੀ ਤਾਂ ਲਾੜੇ ਆ ਇਹ ਤਾਂ ਆਪ ਲਿੱਤਾ।
ਹੋਰ ਕੀ
ਕਦੇ ਕਦੇ ਮੌਕਾ ਹੁੰਦਾ ਅਸੀਂ ਵੀ ਜਾਣਾ ਤੇ ਆਪਣੇ ਭਾਈਆਂ ਦੇ ਬੰਨਣ।
ਨਹੀਂ ਹਾਂ ਹਾਂ।
ਕੋਈ ਨਾ ਪੁੱਤ ਰਾਜੀ ਰਹਿ ਤੂੰ ਦਵਾਉਣੇ ਵਾਲਾ।
ਹੋਰ ਕਿਆ।
ਨਹੀਂ ਨਹੀਂ ਚਲੋ ਇਹ ਤਾਂ ਹੈ ਜੀ
ਹਾਂ
ਕੋਈ ਨਾ।
ਗੱਲ।
ਉਹ ਤਾਂ ਕੱਪੜੇ ਹੀ ਕੱਪੜੇ ਹੈ ਤੰਦਰੁਸਤ ਹੈ।
ਕਰਮ ਵਾਲੇ ਅਸੀਂ ਤਾਂ ਸੂਟ ਮੰਗਦੇ ਆ ਵੀ ਸਾਨੂੰ ਸੂਟ ਦਵਾ ਦਿਓ।
ਹੂੰ।
ਹਾਂ ਕੋਈ ਨਾ।
ਕਹਿ ਦਿੰਦੇ ਕਹਿੰਦੇ ਸੂਟੇ ਮੰਗਦੇ ਆ ਬਸ।
ਮੈਂ ਤਾਂ ਸਭ ਨੂੰ ਕਹਿੰਦੀ ਵੀ ਮੇਰਾ ਤਾਂ ਦੋਸਤ ਜਵਾਈ ਬਹੁਤ ਸਾਊ ਹੈ ਬਹੁਤ ਚੰਗਾ ਹੈ।
ਕੋਈ ਨਾ ਪੁੱਤ ਰਾਜੀ ਰਹੋ। ਹਾਂ ਸਹੀ
ਜੇ ਹੋ ਮੈਂ ਹੁਣ
ਬਹੁਤ ਚੰਗਾ ਹੈ। ਇੰਨੀ ਤਾਰੀਫ ਮੈਂ ਗੱਲ ਕਦੇ ਕੋਈ ਜਾ ਕੇ ਕਹੇ ਦੇਖਿਆ ਤੇਰੇ ਨਾਨਕੇ ਵੀ ਬੱਲੇ ਬੱਲੇ ਕਰਦੇ ਆ।
ਮੈਂ ਜੋ ਕਰਨ ਲੱਗੀ ਹਾਂ ਫੋਨ ਕਰ ਦੇਣਾ ਵੀ ਪੁੱਤ ਆ ਜਾ ਦੋਂਦੇ ਕਿ ਮੈਂ ਔਖੀ ਜਦੇ ਆ
ਨਹੀਂ ਨਹੀਂ ਬਿਲਕੁਲ ਬਿਲਕੁਲ ਜੀ ਤੁਸੀਂ ਹੁਕਮ ਕਰੋ ਕਰ
ਸਹੀ ਹੈ।
ਰਾਜੀ ਰਹਿ ਪੁੱਤ।
ਹਾਂਜੀ।
ਹੂੰ। ਪਰ ਉਹ ਨਾਨੀ ਨੇ ਦੱਸਣਾ ਨਹੀਂ ਹੈਗਾ ਆਪਾਂ ਨੂੰ ਜਦ ਰੋਪੜ ਦਵਾਈ ਦਵਾਈ ਲੈਣ ਆਉਣੀ ਆ ਫਿਰ ਸ਼ਰਮ ਮੰਨਦੀ ਆ ਮਾੜੀ ਜਿਹੀ ਵੀ ਕੁੜਮਾਂ ਦੇ ਜਾਣਾ ਨਹੀਂ।
ਹੂੰ। ਲੈ ਦੱਸ।
ਆਪਾਂ ਨੂੰ ਇਹ ਬੁਲਾ ਸਕਦੀ ਬਸ।
ਹੱਦ ਹੋ ਗਈ ਰਾਣੀ।
ਹਾਂ ਵੀ ਤੁਸੀਂ ਨਾਨਕਿਆਂ ਨੂੰ ਆ ਜਾਓ ਪਰ ਮੈਂ ਫੂਲ ਨਹੀਂ ਜਾਣਾ ਹੈਗਾ ਕੁੜਮਾਂ ਦੇ ਕੱਲ ਚੱਲੋ।
ਨਾ ਜਾ ਫੂਲ ਦੀ ਕਾਤੇ ਵੀ ਜਾਣਾ ਹੈਗਾ।
ਨਾ ਜਾਊਂਗੀ ਜਾਂਦੀ ਹੈ ਚੱਲ।
ਜਾਂਦੀ ਨਹੀਂ ਨਾਨੀ।
ਨਾ ਲੈ ਕੇ ਆਉਂਗੇ ਲੈ ਕੇ ਆਉਂਗੇ ਲੈ ਕੇ ਆਉਂਗੇ।
ਲੈ। ਜੇ ਦਵਾਈ ਲੈਣ ਜਾ ਮੈਂ ਕਿਹਾ ਨਾਨੀ ਮੇਰੇ ਕੋਲ ਕਿਹੜਾ ਲੈ ਚੰਗਾ ਲੱਗਦਾ
ਰੋਜ਼ ਹੀ ਤੁਰੀ ਜਾਂਦੀ ਮੈਂ ਕਿਹਾ ਰੋਜ਼ ਹੀ ਹੁਣ ਮੰਮੀ ਉਹ ਦਵਾਈ ਨਹੀਂ ਲੈਣ ਜਾਂਦੀ ਪਹਿਲੀ ਗੱਲ ਤਾਂ ਹੁਣ ਬਸ ਕਰਨ ਲੱਗ ਗਿਆ।
ਨਾ ਫੋਨ ਤੇ ਹੈ ਕਿੱਥੇ ਕੁ ਘਰ?
ਤੁਸੀਂ ਮਾਮਾ ਜੀ ਹੁਣ ਜ਼ਿਆਦਾ ਆਉਣਾ ਹੀ ਨਹੀਂ ਤੁਹਾਨੂੰ ਕਿੱਥੇ ਪਤਾ ਲੱਗਣਾ।
ਓਏ ਕਾਹਦੇ ਨਹੀਂ ਆਇਆ ਮੈਂ ਦੋ ਤਿੰਨ ਵਾਰ ਤਾਂ ਆ ਲਿਆ ਉਹ ਬੱਲੇ
ਅੱਗੇ ਕਾਹਤੇ ਤੇ।
ਹਾਂ।
ਉਹ ਬਾਈ ਤੇਰੇ।
ਦੋ ਤਿੰਨ ਵਾਰ ਆਉਣਿਆ ਕਾਹਨੂੰ?
ਹਾਂ।
ਲੈ ਦੇਖਾ ਪਤਾ
ਉਹ ਇੱਕ ਮੈਨੂੰ ਲੱਗਦਾ ਜਦੇ ਆਏ ਤੇ ਜਾਂ ਮਿਲਣੀਆਂ ਨੂੰ ਆਏ ਤੇ।
ਬਸ ਮਿਲਣੀਆਂ ਨੂੰ ਆਏ ਉਸ ਤੋਂ ਇਲਾਵਾ ਦੱਸੋ ਕਦ ਆਏ ਆ?
ਜਾਂ ਉਧਰ ਵੀ ਆਏ ਤੇ ਜੀ ਕਿ ਨਹੀਂ?
ਲੈ ਮਿਲੇ ਨੂੰ ਵੀ ਆਇਆ ਵਾ
ਹਾਂ, ਫੇਰ ਤਾਂ
ਇਹ ਯਾਰ ਮੈਂ ਦੋਨੇ ਸੀ ਘਰੇ ਦੀ ਭਾਜੀ ਯਾਰ ਮੈਂ ਤੁਸੀਂ ਉਹ ਗਏ ਸੀ ਕਿੱਥੇ
ਗਈ ਨਹੀਂ ਹੈ ਤੂੰ ਤਾਂ ਜਾਏ
ਮਾਮਾ ਜੀ ਦੋ
ਮੈਂ ਮੈਂ ਹੁਣ ਜਾ ਕੇ ਆਈ ਹਾਂ ਜਿੱਦਾਂ ਮਨਿੰਦਰ ਰੋਡ ਲਾ ਅੰਗਦ ਰੋਡ
ਮੈਂ ਤਾਂ ਤੇਰਾ ਵੀ ਕਰਦੀ ਯਾਰ ਇਹ ਕੋਈ ਨਾ ਮਾਰਦਾ
ਹਾਂ।
ਇਹ ਮੇਰੀ ਮਿੰਨਤਾਂ ਕਰਦੇ ਹੋ ਆ ਜਾ ਤੈਨੂੰ ਲੈਣ ਆਈਏ ਗੱਡੀ ਕੱਢ ਲਈਏ ਬਾਹਰ। ਨਹੀਂ ਨਹੀਂ ਹਾਂ।
ਚੱਲ ਕੋਈ ਨੀ, ਹੁਣ ਜਦ ਮਾਮੇ ਦਾ ਦਾਣਾ ਪਾਣੀ ਹੋਇਆ ਉੱਥੇ ਮਾਮੇ ਨੇ ਆਪੇ ਪਹੁੰਚ ਜਾਣਾ।
ਜਾ ਨਹੀਂ ਭਾਈ ਮੋਹ ਕਰਦੀ ਆ ਕਿਆ ਕਰਾਂ।
ਹੂੰ।
ਹਾਂ ਗੱਲ ਤਾਂ ਦਾਣਾ ਪਾਣੀ ਹੈ ਸਾਡੀ।
ਇਹ ਤਾਂ ਹੈ ਜੀ ਬਿਲਕੁਲ ਬਿਲਕੁਲ।
ਚਲੋ ਬਾਕੀ ਠੀਕ ਹੈ ਜੀ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਤੇ ਬੀਬੀ ਇੱਕ ਆਇਆ ਕਰੋ ਫੋਟੋ ਲੈ ਲਿਓ ਉਹਨਾਂ ਨੂੰ
ਓਏ।
ਚਲ ਖਾਂਦਾ ਮੇਰੇ ਪਰ ਗਿਆ ਨਾ ਹੁਣ ਕਿਆ ਕਰੇ ਭੈਣ ਪਰੇ ਜਾਣਾ ਭਾਈ ਨੇ।
ਬਹੁਤ ਵਧੀਆ ਲੱਗਿਆ ਵਾ ਵਿਚਾਰਾ ਚੌਲ। ਹਾਂ। ਚੌਲਾਂ ਦੇ ਮਾਮਲੇ 'ਚ ਹੈ।
ਹਾਂ ਭੈਣ ਪਰੇ ਜਾਊਗਾ।
ਚੌਲਾਂ ਦੇ ਮਾਮਲੇ ਨਾਲ ਤੇਰੇ ਪਰੇ ਜਾਊਗਾ
ਦੇਖੀ ਨਾ ਕਿਸੇ ਨੂੰ ਭੁੱਖ ਵੀ ਲੱਗੀ ਵੀ ਹੋਣੀ ਆ। ਆ ਦੇਖੋ ਹੁਣ ਵੀ ਤਾਂ ਖਾਂਦਾ ਆ ਦੇਖੀ ਲੈ।
ਤਾਂ ਹੀ ਰੋਈ ਆ। ਓਏ।
ਦੇਖਦਾ ਕਿੱਦਾਂ ਏ।
ਮੰਮੀ ਬੜੇ ਪਾਣੀ ਲਾ ਦੇ ਮੂੰਹ ਨੂੰ।
ਖਾ ਲੈ ਪੁੱਤ ਖਾ ਲੈ।
ਤੁਸੀਂ ਅੱਜ ਰਹੋ ਨਹੀਂ
ਨਹੀਂ ਮਾਮਾ ਜੀ ਕਿੱਥੇ ਜੀ।
ਬੀਜੀ ਬਹੁਤ ਆ।
ਦੋਹਾਂ ਨੂੰ ਰੱਖਦੇ ਹੁਣ ਆਉਂਦੇ ਤੂੰ ਉਹਨਾਂ ਨੂੰ ਕਾਬੂ ਕਰ
ਹਾਂ, ਮੰਮੀ ਤੇ ਮਾਸੀ ਨੂੰ ਕਰ ਲਿਓ ਕਾਬੂ।
ਦੋਹਾਂ ਚ ਕੋਈ ਹੋ ਸਕਦਾ ਦੋ ਹੀ ਨਹੀਂ ਹੋ ਸਕਦੀਆਂ ਘਰ ਵੀ ਜ਼ਰੂਰੀ ਆ ਭਾਈ
ਹਾਂ ਇਹ ਗੱਲ ਹੈ।
ਘਰ ਵੀ ਜ਼ਰੂਰੀ।
ਜੇ ਕਬੀਲਦਾਰੀਆਂ ਨੂੰ ਸਾਰਾ ਕੁਝ ਦੇਖਣਾ ਪੈਂਦਾ
ਬਿਲਕੁਲ ਬਿਲਕੁਲ ਜੀ ਹਾਂ।
ਹਾਂ
ਕਬੀਲਦਾਰੀਆਂ
ਇਹ ਤਾਂ ਹੈ ਜੀ।
ਮੈਂ ਵੀ ਹੈਗਾ ਇਹਨਾਂ ਨੂੰ। ਕਿਆ ਹੋਇਆ ਕੋਈ ਆਇਆ?
ਨਾ ਨਾ
ਨਾ ਨਾ ਮੈਂ ਤਾਂ ਉਹ ਦੇਖਦਾ ਗੱਡੀ ਨੀ ਦਿਖਦੀ ਮੇਰੇ ਵਾਲੀ ਕਿੱਥੇ ਗਈ
ਅੱਛਾ ਅੱਛਾ।
ਉਹ
ਚੱਲ ਐ ਤਾਂ ਜਸਮੀਨ ਤੈਨੂੰ ਵੀ ਰੱਖ
ਰੋਡ ਲੈ
ਬਾਹਰੇ ਖੜੀ ਆ।
ਸਕਦੇ ਆ
ਗਏ ਰੋਡ ਲੈ ਗਏ।
ਉਹਨਾਂ ਤਾਂ ਦੇਖ ਕੇ ਆਈ
ਹੈ ਮੰਮੀ
ਮਾਮੇ ਨੂੰ ਹਾਲ
ਨਾ।
ਐ
ਦੇਖੋ ਗੱਡੀ ਦਾ।
ਨਹੀਂ
ਤਾਂ ਨਹੀਂ ਕਹਿੰਦੇ ਵੀ ਇਹਨੂੰ ਨਹੀਂ ਰੱਖ ਸਕਦੇ ਜਸਮੀਨ ਨੂੰ ਵੀ ਰੱਖ ਸਕਦੇ ਆ
ਹਾਂ ਰੱਖ ਸਕਦੇ।
ਆਹੋ ਆਹੋ।
ਪਰ ਹੁਣ ਜਿਹੜੇ ਤਿਉਹਾਰ ਆ
ਠੀਕ ਹੈ ਨਾ ਮੈਂ ਤੇਰੀ ਗੱਲ ਮੰਨਦੀ ਆ ਭੈਣ ਉਹਨਾਂ ਨੇ ਕੱਲ ਨੂੰ ਆਉਣਾ ਤੜਕੇ 3 ਵਜੇ ਨਿਕਲ ਸ਼ਾਮ ਨੂੰ ਨਿਕਲ ਜਾਣ ਚਾਹੇ ਬਹੁਤ ਦੂਰ ਨਹੀਂ ਜਾਣਾ
ਬਾ ਠੀਕ ਆ ਹਾਂ ਹਾਂ ਠੀਕ ਆ
ਅੱਛਾ ਅੱਛਾ।
ਹੈ ਜਸਮੀਨ ਜਸਮੀਨ
ਹਾਂ ਠੀਕ ਆ ਜਿਹੜੇ ਹੋਰ ਕੰਮ ਵੀ ਕਰਨੇ ਹੁੰਦੇ ਆ
ਮੈਂ ਤਾਂ ਕਹਿ ਠੀਕ ਆ ਨਹੀਂ ਮੇਰੀ ਗੱਲ ਤਾਂ ਸੁਣ ਲਓ ਤੁਸੀਂ ਰਵਿੰਦਰ ਦੇ ਪੈਰ ਨਹੀਂ ਉੱਠਦੇ ਜਾਣ ਨੂੰ ਜਸਮੀਨ ਤਾਂ ਇਹ ਕਹਿੰਦਾ ਤੂੰ ਗੱਲਾਂ ਗੱਲ ਨਹੀਂ ਕਿਤੇ ਪੱਕੀ ਨਾ ਰਵਿੰਦਰ ਗੱਲ ਕਹਿੰਦਾ ਵੀ ਰਹਿਣਾ ਜਸਮੀਨ
ਆਪਣੇ ਮਨ ਨੂੰ ਦਿਲਾਸਾ ਦੇਣਾ ਜਿੱਧਰ ਨੂੰ ਮਰਜ਼ੀ ਰਹੀ ਚਲੋ ਠੀਕ ਆ। ਉਹ ਨਹੀਂ ਮੈਨੂੰ ਪਤਾ ਕੁੜੀਆਂ ਨੂੰ ਚੀਜ਼ ਦੇਣੀ ਆ ਕੁਛ ਉਹ ਹੈ ਫਿਰ ਹੁਣ ਟੈਨਸ਼ਨ ਪੈਂਦੀ ਆ ਜਦ ਦਿਮਾਗ ਪਰ ਫੇਰੇ ਪਤਾ ਲੱਗਦਾ।
ਹਾਂ, ਇਹ ਤਾਂ ਹੈ ਹੀ ਆ ਪੁੱਤ ਇਹ ਤਾਂ ਹੈਗੀ ਆ, ਹੁਣ ਲੱਖੜੀਆਂ ਵੀ ਹਾਂ।
ਤੁਸੀਂ ਵੀ ਤਾਂ ਤੁਹਾਨੂੰ ਟੈਨਸ਼ਨ ਦੀ ਤਾਂ ਹੀ ਤੁਸੀਂ ਮੰਮੀ ਨਾਲ
ਨਾ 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 ਗੁੱਸਾ ਨਾ ਕਰੀ ਗੁੱਸਾ ਕਰੋ ਗਿੱਲਾ ਕਰੋ ਸਾਨੂੰ ਟੈਨਸ਼ਨ ਨਹੀਂ ਦੀ
ਹੈਗੀ ਆ
ਅੱਛਾ।
ਜਦ ਤੱਕ ਮਾਂ ਬੈਠੀ ਆ
ਹਾਂ।
ਹਾਂ ਇਹ ਤਾਂ ਹੈ।
ਜਦੋਂ ਮਾਂ ਨਾ ਆਵੇ ਫੇਰ ਸਾਨੂੰ ਟੈਨਸ਼ਨ ਹੋਊਗੀ ਵੀ ਹਾਏ ਹੁਣ ਅਸੀਂ ਕੀ ਕਰੀਏ
ਮੰਮੀ ਨੇ ਤਾਂ ਮੈਨੂੰ 15 ਦਿਨ ਪਹਿਲਾਂ ਹੀ ਕਹਿਤਾ ਵੀ ਭਾਈ ਆਪਣਾ ਜਿਹੜਾ ਕੰਮ ਆ ਜਿਹੜਾ ਬਾਹਰਲਾ ਨਿਬੇੜੋ ਫਿਰ
ਹਾਂ।
ਹੂੰ।
ਉਹ ਇਹਨੇ ਭੀੜ ਭਾਈ ਉੱਥੇ ਵੀ ਜਾਣਾ
ਕਿਉਂਕਿ ਜਦੋਂ ਨਾ ਘਰ ਦੇ ਵਿੱਚ ਸਿਆਣਾ ਬੈਠਾ ਟੈਨਸ਼ਨਾਂ ਛੱਡ ਦੋ ਵੀ ਸਿਆਣਾ ਬੈਠਾ ਜਦੋਂ ਤੱਕ ਇਹਨਾਂ ਨੂੰ ਪਤਾ ਹੁੰਦਾ ਹੈ ਵੀ ਕੀ ਕਰਨਾ ਕਿਆ ਨਹੀਂ ਕਰਨਾ ਹਾਂ ਜਿੱਥੇ ਗਲਤ ਆ ਉੱਥੇ ਸਿਆਣੇ ਨੇ ਕਹਿਣਾ ਵੀ ਆ
ਹੂੰ। ਬਿਲਕੁਲ।
ਮੰਮੀ ਨੇ ਵੀ ਸਾਨੂੰ ਮਹੀਨੇ ਪਹਿਲਾਂ ਕਹਿਤਾ ਤਾਂ ਵੀ ਕੁੜੀਆਂ
ਬਿਲਕੁਲ।
ਬਸ ਟੈਨਸ਼ਨ
ਨੂੰ ਸੂਟ ਦੇਣੇ ਆ। ਠੀਕ ਆ ਟੈਨਸ਼ਨ ਇਹ ਗੱਲ ਦੀ ਆ ਵੀ ਲੈ ਤਾਂ ਜਾਣਾ ਹੀ ਪੈਣਾ।
ਜਾਣਾ ਪੈਣਾ ਹੈ, ਜਾਣਾ ਪੈਣਾ ਵੀ ਜਦ ਸਾਨੂੰ ਪਤਾ ਹੈ ਵੀ ਰੱਖੜਿਆਂ ਦੇ ਤਿਉਹਾਰ ਆ ਰੱਬ ਨਾ ਕਰੇ ਉਹਨਾਂ ਨੂੰ ਕੱਲ੍ਹ ਦੇ ਵਾਸਤੇ ਕੋਈ ਮਜਬੂਰੀ ਪੈ ਜਾਵੇ ਆਗਿਆ ਦਰਬਾਰ ਕੇ ਖੜ ਜਾਵੇ ਵੀ ਮੈਂ ਤਾਂ ਭਾਈ ਹੁਣੇ ਆਉਣ ਲੱਗੀ ਆ ਫਿਰ ਅਸੀਂ ਭੱਜੂਗੇ ਸੂਟ ਦੇਣਾ ਭੈਣਾਂ ਨੂੰ ਚਲੋ ਭੈਣਾਂ
ਹੂੰ। ਹਾਂਜੀ। ਹੂੰ।
ਇਹ ਸਾਰੀ ਗਲਤੀ ਤੁਹਾਡੀ ਜਵਾਈ ਦੀ।
ਕਿਤੇ ਭੁੱਖੀਆਂ ਨਹੀਂ ਕਿਸੇ ਚੀਜ਼ ਦੀਆਂ ਪਰ ਜਿਹੜੇ ਮਨ ਨੂੰ ਇੱਕ ਦਲਾਸਾ ਹੁੰਦਾ ਵੀ ਭੈਣਾਂ ਨੇ ਕਹੇ ਵੀ ਭਾਈ ਦੇ ਲੱਖੜੀ ਬੰਨਣ ਗਈ ਸੀ ਮੈਂ ਖਾਲੀ ਆਈ ਆ ਐ ਨਾ ਹੋਵੇ ਹਨਾ
ਬਿਲ ਹਾਂਜੀ।
ਇਹ
ਉਹੀ ਗੱਲ।
ਇਹ
ਸਾਰੀ ਗਲਤੀ ਤੁਹਾਡੀ ਜਵਾਈ ਦੀ ਕਹੋ।
ਕਾਤੇ
ਜਵਾਈ ਨਹੀਂ ਤੁਰਿਆ ਸੂਟ ਲੈਣ।
ਨਹੀਂ ਤੁਸੀਂ ਮੈਂ ਜਾਵਾਂ ਮੇਰੀ ਗੱਲ ਸੁਣੋ ਮੈਂ ਵੀਡੀਓ ਦੇਖਦਾ ਤੁਹਾਡੀ ਤੁਸੀਂ ਆਪਣੇ ਵਾਸਤੇ ਸੂਟ ਲਿਆਏ ਮੰਨ ਲਿਆ ਆਪਾਂ ਹੋਰ ਵਾਸਤੇ ਤੁਸੀਂ ਨਾਲ ਲਾ ਕੇ ਇਕੱਠੇ ਸੂਟ ਲਿਆ ਵੀ ਸਾਨੂੰ ਦੁਬਾਰਾ ਰੋਪੜ ਜਾਣ ਦੀ ਨੌਬਤ ਨਾ ਪਵੇ।
ਲੈ ਦੱਸ।
ਸਾਨੂੰ ਪਹਿਲੇ ਜਵਾਬ ਦੇ ਦੇ ਵੀ ਮੁੜ ਕੇ ਮੇਰੇ ਤੇ ਜਾ ਨਹੀਂ ਹੋਣਾ ਆਪਣੇ ਮੁੰਡੇ ਲਈ।
ਲੈ।
ਲੈ ਹਰਵਿੰਦਰ ਕਹਿ ਦੇ ਯਾਰ ਕਿ ਮੈਂ ਇੱਥੇ ਤਾਂ ਜਾ ਨਹੀਂ ਹੋਣਾ ਜਦ ਵੀ ਜੇ ਤੇਰੇ ਕੋਲ ਸੂਟ ਪਏ ਤੂੰ ਉਹ ਹੀ ਦੇ
ਹਾਂ ਦੇ ਦੂੰਗੀ ਇਹਨਾਂ ਨੂੰ ਪਤਾ ਪਤਾ ਵੀ ਮੈਂ ਦੇ ਦੂੰਗੀ।
ਦੇ ਦੇ ਯਾਰ ਕਹਿ ਦੇ ਜਸਮੀਨ ਕਹ ਤੇਰੇ ਭਾਈ ਤੇਰੇ ਕਿ ਤੇਰੇ ਕੋਲ ਸੂਟ ਪਏ ਆ ਤੂੰ ਉਹ ਦੇ ਦੇ ਵੀ ਮੈਨੂੰ ਮੇਰੇ ਕੋਲ ਜਿੱਦਣ ਟਾਈਮ ਹੋਊਗਾ ਮੈਂ ਤੈਨੂੰ ਉਧਰ ਉੱਪਰ ਲੈ ਜਾਊਂਗਾ
ਹਾਂ ਹਾਂ। ਫਿਰ ਉਧਰ ਚੱਲਾਂਗੇ।
ਕੋਈ ਨਹੀਂ ਕੋਈ ਨਹੀਂ ਨੋ ਇਸ਼ੂ ਨੋ ਇਸ਼ੂ ਦਈ ਦੇ ਹੁੰਦੇ ਆ।
ਉਧਰ ਤੈਨੂੰ ਦਵਾ ਲਿਆ। ਹਾਂ।
ਆਪਣੇ ਹੀ ਆ ਜਿਨ੍ਹਾਂ ਨੇ ਪਾਉਣੇ ਉਹ ਵੀ ਆਪਣੇ ਹੀ ਆ।
ਠੀਕ ਹੈ ਠੀਕ ਹੈ।
ਉਹ ਬਿਲਕੁਲ
ਆ ਵੀ ਤਾਂ ਆਹੀ ਦਵਾਈ ਨੇ ਪੁੱਤ ਰਾਜੀ
ਉਹ ਤਾਂ ਪਤਾ।
ਤਾਂ ਹੀ ਤਾਂ ਹੈ।
ਰਹਿ ਹਾਂ
ਨਹੀਂ ਨਹੀਂ
ਬਿਲਕੁਲ ਬਿਲਕੁਲ।
ਚੱਲ ਭਾਈ ਐਕਸ਼ਨ ਦਾ
ਹੋਰ ਕੀ
ਬੀਬੀ ਇੰਨੇ ਨਾ ਪਾ।
ਵੱਧ ਜ਼ੋਰ ਆ ਵੱਧ ਜ਼ੋਰ ਆ ਹੁਣ ਭਾਈ ਵਿਆਹ ਦੀ ਪਹਿਲੀ ਲੱਖੜੀ ਆ ਫਿਰ ਭਤੀਜੇ ਦੀ ਵੀ ਪਹਿਲੀ ਲੱਖੜੀ ਆ ਤਾਂ ਕਰਕੇ
ਆਏ
ਓਹੋ ਪਾਣੀ ਕਿੱਥੇ ਨਾ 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 ਪਾਣੀ ਪਾਣੀ।
ਜ਼ੋਰ ਆ।
ਕਾਣ ਤੇ ਗਿਆ।
ਚਲੋ ਫਿਰ ਠੀਕ ਆ ਜੀ ਹੁਣ ਅਗਲੇ ਬਲੌਗ 'ਚ ਮਿਲਦੇ ਆ ਜੀ ਪਾਈਏ ਘਰ ਨੂੰ ਚਾਲੇ। ਠੀਕ ਆ ਜੀ ਫਿਰ ਬਾਏ।